ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਬਟਾਰੀ, ਤਹਿਸੀਲ ਬਾਬਾ ਬਕਾਲਾ ਸਾਹਿਬ ਤੇ ਜ਼ਿਲ੍ਹਾ ਅੰਮ੍ਰਿਤਸਰ। ਅੰਮ੍ਰਿਤ ਵੀਰ ਕੋਲ ਆਪਾਂ ਆਏ ਆ ਤੇ ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਗਾਵਾਂ ਦਿਖਾਉਣੀਆਂ, ਤਿੰਨੇ ਸੂਈਆਂ ਸਵਾਈਆਂ। ਸੂਈਆਂ ਦੇ ਇੱਥੇ ਆ ਕੇ ਆਪਣੀ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ। ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਆਪਣੀ ਚਵਾਈ ਜ਼ਰੂਰ ਕਰਾ ਲਿਆ ਕਰੋ। ਪਰ ਬੇਨਤੀ ਇਹੀ ਆ ਵੀ ਤਸੱਲੀ ਜ਼ਰੂਰ ਆਪਣੀ ਕਰਕੇ ਖੜਿਆ ਕਰੋ ਤੇ ਸਾਡੀ ਗੱਲਾਂ ਤੇ ਵੀ ਜ਼ਰੂਰ ਗੌਰ ਕਰਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਈ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਠੀਕ ਠਾਕ ਬਾਈ, ਬਾਬਾ ਬਾਲਾ ਦੀ ਬੜੀ ਕਿਰਪਾ ਸਤਿਗੁਰ ਦੀ।
ਚਲੋ ਕਿਰਪਾ ਚਾਹੀਦੀ ਜੀ।
ਹਾਂਜੀ, ਉਦਾਂ ਹੀ ਭਾਜੀ ਮੈਂ ਬੰਨ ਕੇ ਵੇਖੀਏ।
ਅੱਜ ਪੱਗ ਬੰਨ ਲਈ ਆ।
ਹਾਂਜੀ ਹਾਂਜੀ, ਠੰਡ ਠੁੰਡ ਆ ਨਾ, ਥੋੜਾ ਬਹੁਤਾ ਚਾਹੀਦਾ ਸੁਧਾਰਨਾ ਆਪਣੇ ਆਪ ਨੂੰ।
ਠੀਕ ਆ, ਚਲੋ। ਹਾਂਜੀ, ਨਹੀਂ ਨਹੀਂ, ਸਹੀ ਗੱਲ ਹੈ ਕਿ
ਹਾਂਜੀ ਹਾਂਜੀ, ਸਿੱਖੀ ਲੱਭਦੀ ਨਹੀਂ ਭਾਜੀ।
ਠੀਕ ਆ।
ਹਾਂਜੀ ਹਾਂਜੀ,
ਚਲੋ ਵਧੀਆ ਹੈ ਕਿ ਵੇਖ ਗਿਆ ਮਾਲ ਪਰਸੋਂ ਵਾਲਾ ਫਿਰ।
ਬਹੁਤ ਕਿਰਪਾ ਭਾਜੀ, ਹਜੇ ਤੱਕ ਵੀਰ ਭਰਾਵਾਂ ਦੇ ਵੀ ਭਾਜੀ ਫੋਨ ਆਈ ਜਾਂਦੇ ਹਜੇ ਤੱਕ ਵੀ, ਬਹੁਤ ਕਿਰਪਾ ਸਤਿਗੁਰ ਦੀ ਤੇ।
ਅੱਛਾ, ਠੀਕ ਆ,
ਹਾਂਜੀ, ਤੁਹਾਨੂੰ ਪਤਾ ਆਪਣੇ ਭਾਈ ਛੋਟੇ ਛੋਟੇ ਆ ਤੇ।
ਠੀਕ ਆ, ਚਲੋ ਵਧੀਆ ਹੈ ਕਿ।
ਹਾਂਜੀ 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 ਹਾਂਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਭਾਜੀ ਮੇਰਾ ਅੰਮ੍ਰਿਤਪਾਲ ਸਿੰਘ ਜੀ।
ਹਾਂਜੀ
ਹਾਂਜੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ, ਖਿਲਚੀਆਂ ਤੋਂ ਪੈਂਦਾ 2 ਕਿਲੋਮੀਟਰ ਦੂਰ, ਰਈਆ 4 ਬਿਆਸ 7, ਬਾਬਾ ਬਕਾਲਾ 7 ਪੈਂਦਾ ਜੀ, ਅੰਮ੍ਰਿਤਸਰ 35 ਪੈਂਦਾ, ਤਰਨਤਾਰਨ 35 ਪੈਂਦਾ, ਖਡੂਰ ਸਾਹਿਬ 20 ਪੈਂਦਾ ਜੀ ਭਾਜੀ। ਮੇਨ ਰੋਡ ਤੋਂ ਜਿਹੜਾ ਹਾਈਵੇ ਨੀ ਦਿੱਲੀ ਵਾਲਾ ਜਲੰਧਰ ਵਾਲਾ ਰੋਡ, ਉਹਦੇ ਲਾਗੇ ਬਲੈਸਿੰਗ ਪੈਲਸ ਵੱਜਦਾ।
ਹਾਂਜੀ,
ਕਈ ਵੀਰ ਭਰਾ ਬੜਾ ਪੁੱਛਦੇ ਆ, ਬਲੈਸਿੰਗ ਪੈਲਸ ਆਪਣੇ ਪਿੰਡ ਦਾ ਹੀ ਆ, ਬਟਾਰੀ ਦਾ ਹੀ।
ਠੀਕ ਆ, ਠੀਕ
ਉਹਦੇ ਨਾਲ ਹੀ ਕਿਲੋਮੀਟਰ ਦੇ ਬਟਾਰੀ ਪਿੰਡ ਹੈ, ਸਰਕਾਰੀ ਸਕੂਲ ਲਾਗੋਂ 2 ਨੰਬਰ ਆਪਣੀ ਗਲੀ ਜੀ, ਕਰਿਆਨੇ ਦੀ ਦੁਕਾਨ ਲਾਗੋਂ।
ਠੀਕ ਹੈ ਜੀ।
ਹਾਂਜੀ, ਫੋਨ ਨੰਬਰ ਭਾਈ 8427418615 9794 46893 ਭਾਈ, ਦੋਵਾਂ ਤੇ ਫੋਨ ਨੰਬਰ ਕੋਈ ਲਾਵੇ ਜੀ, ਦੋਵਾਂ ਤੇ WhatsApp ਚੱਲਦਾ ਜੀ।
ਤੇ ਫੋਨ ਨੰਬਰ ਵੀ ਬੋਲਦਾ। ਠੀਕ ਹੈ। ਇੰਨੇ ਚਿਰ 'ਚ ਤੇ ਸੌਦਾ ਕਰ ਲਈਦਾ ਜਿੰਨੇ ਚਿਰ 'ਚ ਐਡਰੈਸ ਹੀ ਦੱਸ ਦੇ ਤੁਸੀਂ।
ਇਦਾਂ ਹੀ ਆ ਭਾਜੀ, ਉਹ ਦੱਸਣਾ ਪੈਂਦਾ ਵਾ, ਕਈ ਵੀਰ ਭਰਾ ਲੋਕੇਸ਼ਨ ਮੰਗਾਉਂਦੇ ਆ।
ਅੱਛਾ ਅੱਛਾ, ਠੀਕ ਹੈ।
ਹਾਂਜੀ ਹਾਂਜੀ ਹਾਂਜੀ।
ਚਲੋ ਫਿਰ ਪਹਿਲੇ ਨੰਬਰ ਵਾਲੀ ਤੋਂ ਸ਼ੁਰੂਆਤ ਕਰ ਲਈ।
ਇਹ ਪਹਿਲਾਂ ਨੇ ਵੀ ਭਾਜੀ ਵੱਛੀ।
ਅੱਛਾ,
ਹਾਂਜੀ, ਇਹਨੂੰ ਅੱਜ 15 ਦਿਨ ਹੋ ਗਏ ਸੂਈ ਨੂੰ।
ਤੇ ਦੁੱਧ?
ਦੁੱਧ ਦਾ ਵੀ ਭਾਜੀ 12 ਹੋਊਗਾ, ਆਪਾਂ 11 ਕਰਕੇ ਦੇਣੀ।
ਅੱਛਾ,
ਨਿੱਗਰ ਲੇਵੇ ਦੀ ਵੱਛੀ, ਕੋਈ 2 ਟਾਈਮ ਦੀ ਚੋਲੇ, ਭਾਵੇਂ ਸਾਡੇ ਘਰ 3 ਟਾਈਮ ਭਾਜੀ ਚੋਲੇ।
ਖੋਲੋ ਤੋਰ ਦਈਏ।
ਹਾਂਜੀ, ਇਹ ਵੇਖੋ ਭਾਜੀ, ਵੱਛੀ ਦੇ ਗਲ 'ਚ ਨਾ ਸੰਗਲ ਪਾਇਆ ਵੀਰਾਂ ਨੇ, ਆਪਾਂ ਝੱਬੂ ਝੁੱਬੂ ਪਾਇਆ ਵਾ।
ਠੀਕ ਹੈ।
ਚੀਜ਼ ਇੱਕ ਭਾਜੀ ਵੱਛੀ ਦੇ
ਦੁੱਧ ਜਿਹੜਾ ਕਹਿੰਦੇ ਵੀ
ਇਹਦਾ ਚੋ ਭਾਜੀ 2 ਟਾਈਮ ਸਾਡੇ ਘਰ ਕੋ ਵੀਰ ਚੋ ਕੇ ਖੜੇ, 3 ਟਾਈਮ ਚੋ ਕੇ ਖੜੇ, ਮੁੜ ਕੇ ਵੀਰ ਜੀ ਲਾਮਾ ਨਾ ਕੋਈ ਵੀਰ ਭਰਾ ਦੇਵੇ।
11 ਲੀਟਰ ਹੈਗਾ ਵਾ। ਠੀਕ ਹੈ ਜੀ।
ਹਾਂਜੀ ਹਾਂਜੀ ਭਾਜੀ, ਉਹ ਤਾਂ ਡਰਦੀ ਆ ਵੱਛੀ, ਕਾਹਲੀ ਪੈਂਦੀ ਆ ਭਾਜੀ।
ਕਹਿੰਦੇ ਕਿ ਬਾਅਦ ਚੋਂ ਲਾਮਾ ਨਹੀਂ ਲੈਣਾ, ਇੱਥੇ ਹੀ ਆਪਣੀ ਦੋ ਟਾਈਮ ਚੋ ਕੇ ਖੜੋ, ਜਿੰਨੇ ਵੀ ਖੜਨੀ ਤਸੱਲੀ ਕਰਕੇ ਖੜੋ, ਆਪਣੀ ਗਰੰਟੀ ਤੇ ਪਸ਼ੂ ਖੜੋ।
ਇਹ ਭਾਜੀ ਪਰੀਆਂ ਵਾ, ਇਹ ਆਪਣੇ ਕਿਹੜੀਆਂ ਘਰ ਦੀਆਂ, ਆਪਣੇ ਕੋਲ ਅੱਜ ਆਉਂਦੀਆਂ ਸਵੇਰੇ ਚੱਲ ਜਾਂਦੀਆਂ ਵਾ।
ਹਾਂਜੀ ਹਾਂਜੀ,
ਹਾਂਜੀ ਹਾਂਜੀ ਵੀਰ ਜੀ,
ਆਹ ਦੇਖ ਸਕਦੇ ਥਣ ਇਹਦੇ ਲਾਗੇ ਤੋਂ। ਬਾਕੀ ਇਹ ਆ ਵੀ ਪਿਛਲੇ ਥਣ ਲਗਭਗ ਸਾਈਜ਼ ਇੱਕੋ ਜਿਹਾ ਹੀ ਆ, ਬਸ ਉਹ ਥੋੜੇ ਜਿਹੇ ਉੱਚੇ ਲੱਗੇ ਆ ਤੇ ਥੋੜੇ ਜਿਹੇ ਗਾਂਹ ਲੱਗੇ ਆ।
ਥਣ ਭਾਜੀ ਬਹੁਤ ਚੰਗਾ ਵਾ। ਕਸਮੇ ਕੱਢ ਆਉਂਦੀ ਭਾਜੀ, ਜਿੱਦਾਂ ਮਰਜ਼ੀ ਕੋਈ ਵੀਰ ਦੋ ਥਾਂ ਚਵਾਈ ਕਰੇ, ਪੁੰਜੇ ਬਾਲਟੀ ਰੱਖ ਕੇ, ਥੱਲੇ ਰੱਖ ਕੇ, ਜਿੱਦਾਂ ਮਰਜ਼ੀ ਭਾਵੇਂ ਮਸ਼ੀਨਾਂ ਕਰੀ ਜਾਈਏ।
ਤੇ ਮੁੱਲ ਫਿਰ ਇਹਦਾ
ਮੁੱਲ ਛੋਟਾ ਜਿਹਾ ਵੀ ਭਾਜੀ, ਦੇ ਦਈਏ 45 ਦੀ,
ਕਿੰਨਾ? ਨਹੀਂ ਕਰਦੀ ਇਹ ਵਿੱਚ ਮਾਨਤਾਨ।
ਕਰਾ ਲਓ ਜਿੰਨਾ ਕਰਾਉਣਾ।
40 ਦੀ।
ਹਾਂਜੀ
ਤਿੰਨ ਹੋਰ ਭਾਜੀ, 37,000 ਦੀ
ਅੱਛਾ
ਵੇਖ ਲਓ, 37,000 ਦੀ ਦੇ ਦਾਂਗੇ ਹਰਪ੍ਰੀਤ ਭਾਜੀ,
ਵੱਛੀ ਦੇ ਦਾਂਗੇ।
ਅੱਛਾ, 37,000 ਦੀ ਦੇ ਦੇਣੀ।
ਕੋਈ ਗੱਲ ਨਹੀਂ ਭਾਜੀ। ਜੇ ਤੁਸੀਂ ਵੀ ਕਰਾਉਣੀ ਥੋੜੀ ਬਹੁਤੀ ਕਰਾ ਲਓ ਛੋਟ ਛਾਟ, ਕੋਈ ਗੱਲ ਨਹੀਂ ਹਰਪ੍ਰੀਤ ਭਾਜੀ।
ਹਾਂ, ਪੂਰੇ
ਕਰ ਦੋ, ਆਪ ਹੀ ਕਰ ਦੋ ਫਿਰ।
ਨਹੀਂ ਤੁਸੀਂ ਕਰਾ ਲਓ,
35,000 ਦੀ,
ਅੱਛਾ
ਪੂਰੇ 35 ਦੀ ਵੱਛੀ ਦੇ ਦਾਂਗੇ,
ਪੂਰੇ 35,000 ਦੀ ਵੱਛੀ ਦੇ ਦਾਂਗੇ।
ਅੱਛਾ,
ਕੋਈ ਵੀਰ ਜਿਆਦਾ ਕਸਾਈ ਨਾ ਹਰਪ੍ਰੀਤ ਭਾਜੀ ਕਰੇ, ਮਗਰ ਵੀ
ਮਗਰ ਵੀ ਵੱਛੀ ਜੇ ਦੇ, ਮਗਰ
ਠੀਕ
ਵੱਛੀ ਜੇ।
ਵੱਛੀ ਜੇ।
ਠੀਕ ਹੈ।
ਸੂਈ ਨੂੰ ਅੱਜ 15 16 ਦੇਣਾ ਹਰਪ੍ਰੀਤ ਭਾਜੀ।
ਅੱਛਾ
ਹਾਂਜੀ,
ਹਾਂਜੀ ਹਾਂਜੀ,
ਠੀਕ ਹੈ ਜੀ। ਤੇ ਹੁਣ ਜਿਹੜੀ ਆ ਗਈ ਆਪਣੇ ਕੋਲ।
ਇਹਦੇ ਕੋਲ ਵੀ ਭਾਜੀ 11 ਕਿਲੋ ਹੋਊਗਾ, 10 ਕਿਲੋ ਕਰਕੇ ਦੇਣੀ ਆ। ਦੁੱਧ ਭਾਵੇਂ
ਅੱਛਾ,
ਠੰਡੀ ਠੰਡੀ ਬੜੀ ਹੈ ਵੀਰ।
13 ਹੀ ਦੱਸੀ ਸੀਗੀ, ਉਹ ਨਹੀਂ ਭਾਜੀ ਕੰਮ ਕਰਨਾ।
ਮਗਰ ਕੀ ਇਹਦੇ?
ਵੱਛੀ
ਇਹਦੇ ਵੱਛੀ ਅੱਜ ਤਿੰਨਾਂ ਮਗਰੀ ਵੱਛੀਆਂ ਹਰਪ੍ਰੀਤ ਭਾਜੀ।
ਅੱਜ ਤਿੰਨਾਂ ਮਗਰ ਹੀ ਵੱਛੀਆਂ ਵਾ।
ਇੱਧਰ ਦੇਖੋ।
ਆਹ ਵਿਖਾ ਲਓ ਭਾਜੀ ਵੱਛੀ ਵੀ, ਕੋਈ 20 ਦੀ ਮਿੱਥਲੇ, ਕੋਈ ਵੀਰ 25 ਦੀ ਮਿੱਥਲੇ, 15 ਦੀ ਮਿੱਥਲੇ ਗਾੜੀ ਜੀ।
ਵਾਹ ਯਾਰ,
ਤੋਰ ਦੋ ਫਿਰ ਇਹਨਾਂ।
ਤੋਰ ਪਤਾ ਹੋਏ ਬੈਠ ਨੂੰ ਤੂੰ ਨਹੀਂ ਸਹੀ ਗੱਲ ਆ ਨਾ।
ਚਲਾ ਪਤਾ
ਫੇਸ ਫਾਸ ਵੇਖੋ ਹਰਪ੍ਰੀਤ ਭਾਜੀ ਕੀ ਚੀਜ਼ ਆ। ਕਹਿਣ ਨੂੰ ਭਾਵੇਂ ਭਾਜੀ 13 ਕਿਲੋ ਕਹੀ ਜਾਈਏ, ਵਿਖਾਲਾ 13 ਕਿਲੋ ਦਾ ਹੀ ਆ, ਪਰ ਉਹ ਕੰਮ ਨਹੀਂ ਹਰਪ੍ਰੀਤ ਭਾਜੀ ਕਰਨਾ।
ਅੱਛਾ, ਚਲੋ ਬੰਦ ਫਿਰ ਇਹਨੂੰ।
ਲੈ ਪਤਾ।
ਲੈ ਪੁੱਤ ਓਏ, ਆਖਣ ਨੂੰ ਭਾਜੀ 13 ਕਹੀ ਜਾਈਏ, 14 ਫਾਇਦਾ ਨਹੀਂ ਹਰਪ੍ਰੀਤ ਭਾਜੀ। ਜਿਹੜਾ ਬਣਾ ਕੇ ਦੇਣਾ ਉਹ ਦੱਸਣਾ, ਰੋਜ਼ ਮਾਲ ਵੇਚਣਾ ਵਾ।
ਠੀਕ ਹੈ।
ਹਾਂਜੀ
ਤੇ ਇਹਦਾ ਮੁੱਲ ਫਿਰ
ਮੁੱਲ ਤੁਸੀਂ ਦੱਸ ਦਿਓ ਭਾਜੀ ਇਹਦਾ।
ਆਪ ਹੀ ਕਰ ਦੋ।
ਦੇ ਦਈਏ 42,000 ਦੀ।
42,000 ਦੀ ਨਾ ਦਈਏ, ਕਰੀਏ ਕੋਈ ਮਾਨਤਾਨ।
ਹਾਂਜੀ ਦੋ ਛੱਡ ਦਈਏ,
ਦੋ ਦੋ ਨਾ ਛੱਡੀਏ, ਕਰਦੇ ਛੋਟੇ ਵੀਰ ਤੋਂ ਹੀ ਕਰਦੇ।
ਛਡਾ ਲਓ ਨਿੱਕੇ ਕੋ ਫਿਰ ਜਿੰਨੇ ਛਡਾਉਣੇ।
ਪੰਜ ਹੋਰ ਭਾਜੀ, ਪੂਰੇ
ਅੱਛਾ
35 ਦੀ
35,000 ਦੀ।
ਅੱਛਾ, ਪੂਰੇ
ਇਹ ਦੇ ਦਾਂਗੇ, 35 ਦੀ ਉਹ ਦੇ ਦਾਂਗੇ ਭਾਜੀ।
ਅੱਛਾ
ਇਹ ਜੋੜਾ ਕੋਈ ਲਊਗਾ ਫਿਰ ਤਿੰਨ ਹੋਰ ਛੋਟ ਕਰ ਦਾਂਗੇ।
ਹਾਂਜੀ
ਅੱਛਾ
ਹਾਂਜੀ, 70 ਦਾ ਬਣਦਾ ਜੇ, 67,000 ਦਾ ਦੇ ਦਾਂਗੇ।
ਜੇ ਇਕੱਠਾ ਲਊਗਾ ਉਦਾਂ 35 35 ਦੀ।
ਅੱਛਾ,
ਹਾਂਜੀ
70,000 ਦਾ ਬੰਦਾ, 67,000 ਦਾ ਜੋੜਾ ਦੇ ਦਾਂਗੇ। ਜੋੜਾ
67,000 ਦਾ ਜੋੜਾ ਹੀ।
50 ਕਿਲੋਮੀਟਰ ਤੇ ਭਾਜੀ ਪਹੁੰਚ ਵੀ ਕਰ ਦਾਂਗੇ।
ਅੱਛਾ,
ਹੋਰ ਦੱਸੋ, ਆਫਰ ਲਾਉਣੇ ਆ,
50 ਕਿਲੋਮੀਟਰ ਤੇ ਪਹੁੰਚ ਵੀ ਕਰ ਦਾਂਗੇ।
50 ਕਿਲੋਮੀਟਰ ਤੱਕ ਪਹੁੰਚ।
ਪਹੁੰਚ ਵੀ ਕਰ ਦਾਂਗੇ।
ਪਹੁੰਚ 67 ਦਾ।
70,000 ਜੇ ਜੋੜਾ ਕੋਈ ਵੀਰ ਲਊ, ਕੱਲੀ ਕੱਲੀ ਲਊਗਾ, ਫਿਰ ਵੀ 35 35 ਦੀ ਪਹੁੰਚ ਹੋ ਜਾਊਗੀ।
ਅੱਛਾ,
ਆਫਰਾਂ ਹੀ ਅੱਜ ਭਾਜੀ ਵੇਖੋ।
ਹਾਂਜੀ ਹਾਂਜੀ, ਆਪ ਦੂਜੇ ਸੂਏ ਵੱਛੀ ਜੇ, ਇਹਦੇ
ਤੇ ਇਹਦੇ ਮਗਰ ਵੀ ਵੱਛੀ ਆ।
ਇਹਦੇ ਮਗਰ ਵੀ ਹਰਪ੍ਰੀਤ ਭਾਜੀ ਵੱਛੀ, ਦੁੱਧ 10 ਹੋਊਗਾ, 9 ਕਿਲੋ ਦੀ ਗਰੰਟੀ ਦੇਣੀ ਆ।
ਮਗਰ ਵੱਛੀ।
ਅੱਛਾ
ਹਾਂਜੀ, ਆਹ ਵੱਛੀ ਜੇ ਦੇ।
ਹਾਂਜੀ ਹਾਂਜੀ, ਆ ਵੇਖੋ ਭਾਜੀ ਥਣ ਵਿਖਾ ਲਓ,
ਕੋਈ ਮਹੀਨੇ ਦੀ ਲਾਲੇ, ਕੋਈ ਡੇਢ ਦੀ ਲਾਲੇ, ਸੋ ਕੋ ਸਾਹਮਣੇ ਜੇ।
ਥਣ ਵੇਖੋ ਭਾਜੀ।
ਠੀਕ ਹੈ ਜੀ।
ਥਣ ਵੇਖੋ ਵੱਛੀ ਨੂੰ ਲੱਗਾ।
ਤੋਰਦਾ ਫਿਰ ਇਹਨਾਂ ਵੀ।
ਲੈ ਪੁੱਤ,
ਦੁੱਧ ਕਿੰਨਾ ਜੀ ਇਹਦੇ ਕੋਲ?
ਦੁੱਧ ਹਰਪ੍ਰੀਤ ਭਾਜੀ 10 ਕਿਲੋ ਦਾ 9 ਕਿਲੋ ਕਰਕੇ ਦੇਣੀ ਆ। ਸਾਹੀਵਾਲ ਕ੍ਰੋਸ ਆ ਭਾਜੀ।
9 ਕਿਲੋ ਦੁੱਧ ਜਿਹੜਾ ਕਹਿੰਦੇ ਕਿ ਹੈਗਾ ਇਹਦੇ ਕੋਲ। ਲਾਗੇ ਪਾਠ ਚੱਲਣ ਦਿਆ ਆ।
ਲੈ ਪੁੱਤ,
ਪੁਰਖ ਪੂਰਨ ਸਭੈ ਦਾਤਾ ਸੰਗ ਬਸਤੋ ਮੀਤ, ਮਰੇ ਨ ਆਵੈ ਨ ਜਾਏ ਤੇ ਇਹਦਾ ਮੁੱਲ ਫਿਰ
ਮੁੱਲ ਛੋਟਾ ਜਿਹਾ ਵੀ ਭਾਜੀ ਇਹਦਾ।
ਕਿੰਨਾ?
ਦੇ ਦਈਏ 37 ਦੀ।
37,000 ਤੇ ਛੋਟਾ ਨਹੀਂ ਜੇ।
ਦੱਸ ਦੋ ਫਿਰ, ਜਿੰਨਾ ਕਰਾਉਣਾ ਮਾਨ ਕਰਾ ਲਓ।
32,000 ਦੀ ਦੇ ਦਈਏ।
ਹਾਂਜੀ।
32,000 ਦੀ।
2000 ਹੋਰ ਭਾਜੀ, 30,000 ਦੀ ਦੇ ਦਾਂਗੇ।
ਇੰਨੇ ਕੋ ਕਰਾ ਲਓ, 30 ਦੀ ਦੇ ਦਾਂਗੇ ਭਾਜੀ, ਕਰ ਦਾਂਗੇ ਵੀ 50
ਅੱਛਾ।
30।
ਕਿਲੋਮੀਟਰ ਤੇ ਪਹੁੰਚ ਭਾਜੀ। ਇਹ ਤਿੰਨੇ ਕੋ ਇਕੱਠੀਆਂ ਲਊ, ਖੁੱਲਾ ਔਰ ਮਾਨ ਤਾਨ ਕਰਾਂਗੇ ਹਰਪੀ ਭਾਜੀ।
ਅੱਛਾ।
ਹਾਂਜੀ, ਕੋਈ ਨਹੀਂ, ਕੋਈ ਵੀਰ ਭਰਾ ਫੋਨ ਲਾਵੇ, ਮੋੜ ਦੇਣੇ ਹਰਪੀ ਭਾਜੀ, ਜਿੱਦਾਂ ਕਹੋਗੇ ਦੇ ਦਾਂਗੇ।
ਠੀਕ ਆ। ਕੋ ਫੋਨ ਲਾਵੇ ਇੱਕ ਵਾਰੀ ਹਨਾ।
ਹਾਂਜੀ ਵੀਰ ਜੀ, ਫੋਨ ਲਾਵੇ ਹਰਪੀ ਭਾਜੀ, ਆਪਾਂ ਮੋੜਨਾ ਨਹੀਂ, 2-2000 ਰੁਪਏ ਬਾਜ ਗਿਆ ਨਾ, ਤਿੰਨੇ 95 ਦੀਆਂ ਇਕੱਠੀਆਂ ਲਊਗਾ ਰੇ।
ਜੇ ਤਿੰਨੇ ਲਓ, ਤਿੰਨੇ 95,000 ਦੇ ਦੇਣਾਂਗੇ।
ਅੱਛਾ।
ਆਫਰ ਹੀ ਲਾਏ ਅੱਜ।
ਹਾਂਜੀ, ਤਿੰਨੇ 95,000 ਦੇ ਦੇਣਾਂਗੇ ਇਕੱਠੀਆਂ।
ਠੀਕ ਆ।
ਹਾਂਜੀ।
ਹਾਂਜੀ ਹਾਂਜੀ ਭਾਜੀ,
ਬਾਕੀ ਇਹ ਆ ਵੀ ਚਲੋ ਕੋ ਫੋਨ ਲਾਵੇ ਹਨਾ।
ਫੋਨ ਲਾਵੇ ਵੀਰ ਜੀ, ਆਪਾਂ ਹੱਥ ਜੋੜ ਕੇ ਬੇਨਤੀ ਕਰਦੇ, ਸਾਡੇ ਘਰ ਦੋ ਟਾਈਮ ਭਾਜੀ ਚੋ ਕੇ ਖੜਨ ਆਪਣੇ ਭਾਜੀ।
ਅੱਛਾ।
ਇਹ ਘਰ ਦੇ ਨੇ, ਆਪਾਂ ਮੁੱਲ ਲੈਂਦੇ, ਆਪਾਂ ਸੇਵਾ ਚੰਗੀ ਕਰਦੇ। ਕਈ ਵੀਰ ਭਰਾ ਆ ਕੇ ਕਰਦੇ ਨਹੀਂ, ਮੁੜ ਕੇ ਲਾਮਾ ਦਿੰਦੇ, ਉਹ ਕੰਮ ਚੰਗਾ ਨਹੀਂ ਭਾਜੀ।
ਠੀਕ ਹੈ ਜੀ।
ਹਾਂਜੀ ਭਾਜੀ।
ਇੱਥੋਂ ਹੀ ਆਪਣੀ ਤਸੱਲੀ ਕਰਕੇ ਵੇਚ ਚਾਖ ਕੇ ਪਸ਼ੂ ਖਰੀਦੋ ਜੀ।